ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ, ਨਸ਼ਾ ਇਨਸਾਨ ਨੂੰ ਕਿੱਥੋਂ ਤੇ ਕਿੱਥੇ ਲੈ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਇੱਕ ਜਿਹੜਾ ਪੰਜਾਬ, ਆਪਣਾ ਪੰਜਾਬ ਇੱਕ ਨਸ਼ਿਆਂ ਦਾ ਦਰਿਆ ਹੀ ਬਣ ਚੁੱਕਿਆ। ਦਰਿਆ ਤਾਂ ਇੱਕ ਪਾਣੀ ਦੀ ਨਿਸ਼ਾਨੀ ਹੈ, ਪਰ ਪਾਣੀ ਤੋਂ ਵੀ ਗੰਧਲ ਕੇ ਆਪਾਂ ਤਾਂ ਕਹਿ ਦਈਏ ਇੱਕ ਨਸ਼ੇ ਦੀ ਦਲਦਲ ਬਣ ਚੁੱਕਿਆ। ਜਿਸ ਤਰ੍ਹਾਂ ਦਲਦਲ ਦੇ ਵਿੱਚ ਇਨਸਾਨ ਪੈਰ ਰੱਖਦਾ ਤੇ ਦੂਸਰਾ ਪੈਰ ਉਹਦਾ ਫਿਰ ਉਹਦੇ ਵਿੱਚ ਧਸ ਜਾਂਦਾ। ਨਸ਼ੇ ਦਾ ਇੱਕ ਇਹ ਜਿਹੜਾ ਬਹੁਤ ਵੱਡਾ ਪੰਜਾਬ ਦੇ ਵਿੱਚ ਦਲਦਲ ਦਾ ਪਸਾਰਾ ਹੋਇਆ ਪਿਆ, ਜਿਹੜਾ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ 12,000 ਤੋਂ ਪਲੱਸ ਪਿੰਡ ਹੈ, ਤਕਰੀਬਨ ਹਰ ਪਿੰਡ ਦੇ ਵਿੱਚੋਂ ਨਸ਼ੇ ਨੇ ਹਰ ਘਰ ਦੇ, ਮੰਨ ਲਓ ਹਰ ਪਿੰਡ ਦੇ ਘਰ ਦੇ ਵਿੱਚ ਕੋਈ ਨਾ ਕੋਈ ਚਿਰਾਗ ਬੁਝਾਏ ਆ। ਤਕਰੀਬਨ ਕਿਸੇ ਪਿੰਡ ਵਿੱਚ 10 ਮੌਤਾਂ, ਕਿਸੇ 'ਚ 20 ਮੌਤਾਂ, ਕਿਸੇ 'ਚ 25 ਮੌਤਾਂ, ਕਿਸੇ ਤਾਂ ਜਿਹੜੇ ਤਕਰੀਬਨ ਅੱਜ ਕੱਲ੍ਹ ਨਸ਼ੇ ਦੀ ਦੌੜ ਦੇ ਵਿੱਚ ਬੱਚਿਆਂ ਦੇ ਵਿਆਹ ਵੀ ਨਹੀਂ ਹੋ ਰਹੇ, ਕਿਉਂਕਿ ਪੰਜਾਬ ਇੱਕ ਉਜਾੜੇ ਦੀ ਤਰ੍ਹਾਂ ਹੋ ਗਿਆ, ਉੱਜੜਦਾ ਜਾ ਰਿਹਾ ਪੰਜਾਬ। ਇਹਨੂੰ ਬਚਾਉਣਾ ਕਿਹਨੇ ਆ? ਬਚਾਉਣਾ ਲੋਕੋ ਸਾਡੀ ਸਾਰਿਆਂ ਦੀ ਸੋਚ ਨੇ। ਕਦੇ ਕਦੇ ਸੋਚ ਕੇ ਇੰਝ ਲੱਗਦਾ ਵੀ ਪੰਜਾਬ, ਜਿਸ ਪੰਜਾਬ ਦੀ ਪੂਰੀ ਦੁਨੀਆ ਦੇ ਵਿੱਚ ਗੱਭਰੂ ਜਵਾਨਾਂ ਦੀਆਂ ਰੁਤਬੇ ਤੇ ਦਹਿਸ਼ਤਾਂ ਅੱਜ ਵੀ ਕਾਇਮ ਹੈ, ਐਡੇ ਐਡੇ ਪਹਿਲਵਾਨ, ਐਡੇ ਐਡੇ ਖਿਡਾਰੀ ਪੈਦਾ ਕੀਤੇ ਪੰਜਾਬ ਦੇ ਵਿੱਚ, ਅੱਜ ਉਹ ਕਿੱਥੇ ਚਲੇ ਗਏ? ਕੌਣ ਖਾ ਗਿਆ ਉਹਨਾਂ ਨੂੰ? ਸੋਚ ਕੇ ਦੇਖੋ, ਉਹਨੂੰ ਕੌਣ ਖਾ ਗਿਆ? ਕੌਣ ਖਾ ਗਿਆ? ਨਸ਼ਾ। ਨਸ਼ਾ ਲਿਆਂਦਾ ਕਿਹਨੇ? ਇਹ ਸਭ ਨੂੰ ਤੁਹਾਨੂੰ ਪਤਾ ਹੈ। ਨਸ਼ੇ ਨੂੰ ਲੈ ਕੇ ਆਉਣ ਵਾਲਾ ਕੌਣ ਆ? ਇਹ ਜਿਹੜੀ ਸਾਡੇ ਵਿੱਚ ਨਾ ਪੈਸੇ ਦੀ ਭੁੱਖ, ਪੈਸੇ ਦੀ ਭੁੱਖ ਲੋਕਾਂ ਦੇ ਵਿੱਚ ਵਸੀ ਹੋਈ ਆ, ਉਸ ਭੁੱਖ ਨੇ ਹੀ ਸਾਡੇ ਪੰਜਾਬ ਨੂੰ ਬਰਬਾਦ ਕਰਨਾ ਸ਼ੁਰੂ ਕਰ ਦਿੱਤਾ। ਇਸ ਭੁੱਖ ਨੂੰ ਜਿੰਨਾ ਚਿਰ ਇਨਸਾਨ ਨਹੀਂ ਖਤਮ ਕਰਦਾ, ਕਿਉਂਕਿ ਪੈਸੇ ਦੀ ਭੁੱਖ ਐਸੀ ਆ, ਦੂਸਰੇ ਦੇ ਪਰਿਵਾਰ ਨੂੰ ਵੀ ਖਤਮ ਕਰ ਦਿੰਦਾ ਇਨਸਾਨ, ਆਪਣੇ ਭਰਾ ਨੂੰ ਵੀ ਮਾਰ ਦਿੰਦਾ।
ਇਸ ਭੁੱਖ ਚੋਂ ਬਾਹਰ ਹੋ ਜਾਓ ਜੇ ਪੰਜਾਬ ਨੂੰ ਬਚਾਉਣਾ ਤਾਂ, ਕਿਉਂਕਿ ਇਨਸਾਨ ਪੈਸੇ ਦੀ ਖਾਤਰ ਇੰਨਾ ਗਿਰ ਜਾਂਦਾ ਹੈ। ਹੁਣ ਤੁਸੀਂ ਆਮ ਹੀ ਦੇਖਦੇ ਹੋ, ਨਸ਼ੇ ਦੀ ਖਾਤਰ ਪੈਸੇ ਦੀ ਲੋੜ ਆ ਉਹਨਾਂ ਨੂੰ। ਰੋਡਾਂ ਦੇ ਉੱਤੇ ਇੱਕ ਬਜ਼ੁਰਗ ਮਾਤਾ ਦੇ ਕੰਨਾਂ ਦੇ ਵਿੱਚੋਂ ਉਸ ਤਰ੍ਹਾਂ ਹੀ ਕਾਂਟੇ ਖਿੱਚ ਕੇ ਲੈ ਜਾਂਦੇ ਨੇ ਨੌਜਵਾਨ। ਇਹ ਚੀਜ਼ ਪੰਜਾਬ ਦੇ ਵਿੱਚ ਇੱਕ ਗੰਦਗੀ ਦਾ ਰੂਪ ਧਾਰ ਚੁੱਕੀ ਹੈ। ਇਹ ਤੋਂ ਬਚਣ ਲਈ ਇਨਸਾਨ ਦੇ ਵਿੱਚ ਲਾਲਚ, ਮਾਇਆ ਦਾ, ਜਿਹੜਾ ਮਾਇਆ ਦਾ ਇਨਸਾਨ ਦੇ ਵਿੱਚ ਜਾਲ ਵਿਛਾਇਆ ਹੋਇਆ ਨਾ, ਉਸ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ। ਪੈਸੇ ਨਾਲ ਕਦੇ ਭੁੱਖ, ਬੰਦਾ ਕਦੇ ਵੀ ਪੈਸੇ ਨਾਲ ਨਹੀਂ ਰੱਜ ਸਕਦਾ। ਜਿਹਦੇ ਕੋਲੇ ਲੱਖ ਆ, ਉਹ ਲੱਖ ਵਾਲੇ ਨੂੰ ਇਹ ਹੁੰਦਾ ਵੀ ਮੈਂ ਕਰੋੜ ਬਣਾ ਲਾਂ, ਕਰੋੜ ਵਾਲੇ ਨੂੰ ਹੁੰਦਾ ਵੀ ਮੈਂ 2 ਕਰੋੜ ਬਣਾ ਲਾਂ, ਕਿਉਂਕਿ ਪੈਸੇ ਦੀ ਭੁੱਖ ਹਮੇਸ਼ਾ ਚੱਲਦੀ ਰਹਿਣੀ ਹੈ। ਅਤੇ ਨਸ਼ਾ ਵੇਚ ਕੇ ਕੋਠੀਆਂ ਖੜ੍ਹੀਆਂ ਕਰਨੀਆਂ, ਅਤੇ ਇੱਕ ਦਿਨ ਉਹ ਇਸ ਘਰ ਦੇ ਵਿੱਚ ਆਪਦੇ ਬੱਚੇ ਵੀ ਨਹੀਂ ਰਹਿਣੇ ਜਿਹੜੀਆਂ ਕੋਠੀਆਂ ਖੜ੍ਹੀਆਂ ਕਰ ਰਹੇ ਹੋ। ਕਹਿੰਦੇ ਹੁੰਦੇ ਆ ਨਾ, ਆਪਣੇ ਹੱਥੀਂ ਬੀਜੇ ਕੰਡੇ ਆਪ ਨੂੰ ਪੱਟਣੇ ਪੈਂਦੇ ਆ। ਇੱਕ ਦਿਨ ਉਹ ਤੁਹਾਡੇ ਘਰ ਤੱਕ ਵੀ ਆਵੇਗਾ, ਕਿਉਂਕਿ ਪੰਜਾਬ ਨੂੰ ਤਾਂ ਅਸੀਂ ਖੁਦ ਬਰਬਾਦ ਕਰਨ 'ਤੇ ਤੁਲੇ ਹੋਏ ਹਾਂ। ਇਹਦੇ ਵਿੱਚ ਕੋਈ ਗੈਰ ਨਹੀਂ ਕਰਦਾ, ਜਿਵੇਂ ਕਹਿੰਦੇ ਹੁੰਦੇ ਆਪਣੇ ਨੂੰ ਆਪਣਾ ਹੀ ਮਾਰ ਰਿਹਾ। ਸੋ ਸਾਰਿਆਂ ਨੂੰ ਬੇਨਤੀ ਹੈ ਬਾਈ ਜੀ, ਜਿੰਨਾ ਚਿਰ ਪੰਜਾਬ ਨੂੰ ਬਚਾਉਣਾ ਤਾਂ ਹਰ ਬੰਦੇ ਨੂੰ ਆਪਣਾ ਫਰਜ਼ ਖੁਦ ਨੂੰ ਨਿਭਾਉਣਾ ਪਵੇਗਾ। ਇਹ ਪੈਸੇ ਦੀ ਜਿਹੜੀ ਇਨਸਾਨ ਦੇ ਵਿੱਚ ਗੰਦਗੀ ਭਰੀ ਹੋਈ ਹੈ ਨਾ, ਵੀ ਪੈਸੇ ਦੀ ਦੌੜ ਲੱਗੀ ਹੋਈ ਹੈ ਵੀ ਮੈਂ ਦਿਨਾਂ ਦੇ ਵਿੱਚ ਅਮੀਰ ਹੋ ਜਾਂ, ਇਸ ਗੰਦਗੀ ਨੇ ਤੁਹਾਨੂੰ ਖਾ ਜਾਣਾ ਪੰਜਾਬ ਨੂੰ। ਅਤੇ ਸਭ ਨੂੰ ਬੇਨਤੀ ਆ ਭਰਾਵੋ, ਜੇ ਪੰਜਾਬ ਨੂੰ ਬਚਾ ਸਕਦੇ ਹੋ ਤਾਂ ਬਚਾ ਲਓ, ਨਹੀਂ ਕੁਛ ਤਾਂ ਬੱਚੇ ਬਾਹਰ ਚਲੇ ਗਏ, ਕੁਛ ਇੱਥੇ ਨਸ਼ਿਆਂ ਦੀ ਲਪੇਟ 'ਚ ਆ ਗਏ, ਅਤੇ ਸੋ ਸਾਰਾ ਕੁਛ ਪੰਜਾਬ ਉਜਾੜੇ ਦੇ ਰਾਹ 'ਤੇ ਆ। ਬਸ ਇੰਨਾ ਕਹਿੰਦੇ, ਬਾਕੀ ਤੁਸੀਂ ਆਪ ਹੀ ਸਮਝਦਾਰ ਹੋ। ਪੰਜਾਬ ਨੂੰ ਬਚਾਓ ਬਾਈ ਸਾਰੇ ਰਲ ਮਿਲ ਕੇ, ਸੋਚ ਨੂੰ ਬਦਲੋ ਜੇ ਬਦਲ ਸਕਦੇ ਹੋ। ਧੰਨਵਾਦ ਜੀ।